ਗਾਇਓ ਸੰਤ ਜਨਾ ਹਰ ਜਸ ਗਾਇਓ ਸੰਤ ਜਨਾ ਹਰ ਜਸ ਗਾਇਓ ਸੰਤ ਜਨਾ ਹਰ ਜਸ ਗਾਇਓ ਸੰਤ ਜਨਾ 8 ਜਨਮ ਕੇ ਦੁਖ ਗਵਾਇਓ 8 ਜਨਮ ਕੇ ਦੁਖ ਗਵਾਇਓ ਜੋ ਚਾਹਤ ਸੋਈ ਮਨ ਪਾਇਓ ਜੋ ਚਾਹਤ ਸੋਈ ਮਨ ਪਾਇਓ ਕਰ ਕਿਰਪਾ ਹਰਨਾ ਹਰ ਨਾਮ ਵਡਾਈ ਹਰ ਸੁਖ ਹਰ ਨਾਮ ਵਡਾਈ ਜਿਗੁਰ ਪਰ ਸਾਧ ਨਾਨਕ ਮਤ ਪਾਈ ਜਿਗੁਰ ਪਰ ਸਾਧ ਨਾਨਕ ਮਤ ਪਾਈ ਹਰ ਦਸ ਗਾਇਓ ਸੰਤ ਜਨਾ ਮੇ ਹਰ ਦਸ ਗਾਇਓ ਸੰਤ ਜਨਾ ਮੇ ਹਰ ਦਸ ਗਾਇਓ ਸੰਤ ਜਨਾ ਮੇ ਹਰ ਦਸ ਗਾਇਓ ਸ੍ਰੀ ਵਾਹਿ ਗੁਰੂ ਜੀ ਇਕ ਓੰਕਾਰ ਸਤਗੁਰ ਪ੍ਰਸਾਦ ਤਨਾ ਸ੍ਰੀ ਮਹਲਾ 5 ਧੀਨ ਦਰਦ ਨੇ ਵਾਰ ਠਾਕੁਰ ਖ ਜਨ ਕੀ ਆਪ ਤਰਨ ਤਾਰਨ ਹਰ ਨਿਦ ਦੂਖ ਨ ਸਖੈ ਬਿਆਪ ਧੀਨ ਦਰਦ ਨਿਵਾਰ ਠਾਕੁਰ ਰੱਖੇ ਜਨ ਕੀ ਆਪ ਤਰਨ ਤਾਰਨ ਹਰ ਨਿਦ ਦੋਖ ਨ ਸਕੈ ਬਿਆਪ ਸਾਧੂ ਸੰਗ ਪਜਹ ਗੋਪਾਲ ਆਨ ਸੰਜਮ ਕਿਸ਼ਨਾ ਸੂਜੈ ਇਹ ਯਤਨ ਕਾਟ ਕਲ ਕਾਲ ਰਹਾ ਓ ਆਦ ਅੰਤ ਦਇਆਲ ਪੂਰਨ ਤਿਸ ਬਿਨਾ ਨਹੀਂ ਕੋਇ ਜਨਮ ਮਰਨ ਨਿਵਾਰ ਹਰ ਜਪ ਸਿਮਰ ਸੁਆਮੀ ਸੋਏ ਬੇਦ ਸਿਮਰਤ ਕਥਾ ਸਾਸਤ ਭਗਤ ਕਰੇ ਬੀਚਾਰ ਮੁਕਤ ਪਾਈਐ ਸਾਧ ਸੰਗਤ ਬਿਨ ਸਜਾਇ ਅੰਧਾਰ ਚਰਨ ਕਮਲ ਆਧਾਰ ਜਨਕਾ ਰਾਸ ਪੂਜੀ ਇਕ ਤਾਣ ਮਾਨ ਦੀ ਬਾਣ ਸਾਚਾ ਨਾਨਕ ਕੀ ਪ੍ਰਵਟੇ ਕਾ ਚਰਨ ਕਮਲ ਆਧਾਰ ਜਨਕਾ ਰਾਸ ਪੂਜੀ ਇਕ ਤਾਣ ਮਾਨ ਦੀ ਬਾਣ ਸਾਚਾ ਨਾਨਕ ਕੀ ਪ੍ਰਵਟੇ ਕਾ